ਜੀ ਹਾਂ, ਇਹ ਕੱਲ੍ਹ ਦੀਆਂ ਤਸਵੀਰਾਂ ਨੇ ਜਦੋਂ ਮਦਰਾਸੀ ਡੋਸੇ ਵਾਲੇ ਦੇ ਨਗਰ ਨਿਗਮ ਵਾਲੇ ਕਾਰਵਾਈ ਕਰ ਰਹੇ ਨੇ। ਲੱਗੇ ਲਗਾਏ ਡੋਸੇ ਹੀ ਚੱਕ ਲਿੱਤੇ ਗਏ ਤਵੀ ਸਮੇਤ, ਤੇ ਇਹ ਕਾਰਵਾਈ ਜਾਇਜ਼ ਹੈ। ਕੀ ਕਹਿ ਰਹੇ, ਸੁਣੋ ਜਰਾ।
मैं भी लगाया, सामने वाले लगाए ਸੀ। गलती है। वो आए ਸੀ, कमेटी वाला आए ਸੀ, उसका पता लग गया, शटर बंद हो गया सामने वाला ਸੀ। मेरा तवा भी अंदर आके अंदर दुकान के अंदर करने के बाद चक्का ਸੀ। मेरा दुकान पे वीडियो चल रहा, कैमरा चल रहा है। वो आने से पहले
ਡੋਸੇ ਵਾਲਾ ਕਹਿੰਦਾ ਤਵੀ ਮੇਰੀ ਲੱਗੀ ਲਗਾਈ ਚੱਕ ਕੇ ਲੈ ਗਏ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਉਹ ਦੱਸ ਰਿਹਾ ਕਿ ਕਿਸ ਤਰ੍ਹਾਂ ਨਗਰ ਨਿਗਮ ਕਾਰਵਾਈ ਕਰ ਰਿਹਾ। ਕਹਿੰਦਾ ਗਲਤੀ ਹੈ, ਮੰਨ ਰਿਹਾ, ਪਰ ਫਿਰ ਵੀ ਉਹ ਕਹਿੰਦਾ ਸਾਡੇ ਨਾਲ ਤਸ਼ੱਦਦ ਹਰ ਵਾਰੀ ਕਿਉਂ ਹੁੰਦਾ ਹੈ? ਅੱਗੇ ਵੀ ਇੱਦਾਂ ਹੀ ਹੋਇਆ। ਤੇ ਆਹ ਤਸਵੀਰਾਂ ਦੇਖੋ ਕਿੱਦਾਂ ਠੁੱਡੇ ਮਾਰੇ ਜਾ ਰਹੇ ਨੇ ਦੁਕਾਨ 'ਚ ਵੜ ਵੜ ਕੇ। ਇਹ ਥਾਣੇਦਾਰ ਸਾਹਿਬ, ਕਿਹਨਾਂ ਨੇ ਦਿੱਤਾ ਅਧਿਕਾਰ ਸਮਾਨ ਚੱਕਣ ਤੋਂ ਬਾਅਦ ਠੁੱਡੇ ਵੀ ਮਾਰਨੇ ਨੇ? ਸੋ ਆਹ ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਇਹ ਦੁਕਾਨਦਾਰ ਦੀ ਦੁਕਾਨ ਦੇ ਮੂਹਰੇ ਪਈ ਤਵੀ, ਉਹ ਮੰਨਦਾ ਗਲਤੀ ਹੈ, ਪਰ ਕੁੱਟਮਾਰ ਕਰਨਾ ਕਿੱਥੇ ਦਾ ਅਧਿਕਾਰ ਹੈਗਾ? ਸੋ ਤੁਸੀਂ ਦੇਖੋ, ਹਲੇ ਤਸਵੀਰਾਂ ਖਤਮ ਨਹੀਂ ਹੋਈਆਂ। ਦੁਕਾਨ ਦੇ ਦਰਵਾਜ਼ੇ 'ਚ ਠੁੱਡੇ ਮਾਰਦੀਆਂ ਤਸਵੀਰਾਂ ਤੁਸੀਂ ਵੇਖੀਆਂ ਨੇ, ਹਲੇ ਤਾਂ ਤਸਵੀਰਾਂ ਹੋਰ ਵੀ ਆਉਣੀਆਂ ਨੇ, ਜਦੋਂ ਦੁਕਾਨ ਦੇ ਅੰਦਰ ਵੜ ਕੇ ਵੀ ਪੁਲਿਸ ਵਾਲੇ ਰੱਜ ਕੇ ਆਪਣੀ ਤਸੱਲੀ ਕਰਨਗੇ ਇਹ ਵਿਚਾਰੇ ਜਿਹੜੇ ਇੱਥੇ ਨੌਕਰੀ ਕਰ ਰਹੇ ਕਰਮਚਾਰੀ ਨੇ ਉਹਨਾਂ ਉੱਪਰ। ਦੁਕਾਨਦਾਰ ਕੋਲ ਇਹ ਪਲੇਟਾਂ ਚੱਕਣ ਵਾਲੇ, ਡੋਸਾ ਸਰਵ ਕਰਨ ਵਾਲੇ ਉਹਨਾਂ ਮਜ਼ਦੂਰਾਂ ਉੱਪਰ ਕਿਸ ਤਰ੍ਹਾਂ ਕੁੱਟਮਾਰ ਕਰਦੇ ਨੇ, ਉਹ ਤਸਵੀਰਾਂ ਵੀ ਅੱਜ ਆਈਆਂ ਨੇ। ਸੋ ਇਹ ਅੰਦਰ ਤਸਵੀਰਾਂ ਨੇ। ਆ ਸਰਦਾਰ ਜੀ, ਆ ਸਰਦਾਰ ਜੀ, ਆ ਸਰਦਾਰ ਜੀ, ਵਾਹ ਜੀ ਵਾਹ, ਆ ਸਰਦਾਰ ਜੀ ਦਾ ਗੁੱਸਾ ਬੜਾ ਹੈ, ਬੜਾ ਜ਼ਾਲਮ ਹੈ। ਇੱਕ ਵਾਰੀ ਫਿਰ ਦੇਖੋ ਤੁਸੀਂ, ਆ ਪਈ ਥੱਪੜ, ਆ ਪਈ ਥੱਪੜ, ਆ ਪਈ ਥੱਪੜ। ਸਰਦਾਰ ਜੀ, ਕੱਢਤਾ ਪੂਰਾ ਗੁੱਸਾ ਇਸ ਗਰੀਬ ਤੇ। ਵਾਹ ਵੀ ਵਾਹ, ਤੁਹਾਡੇ ਸਦਕੇ ਜਾਵਾਂ।